ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਪੇਜ ਉੱਤੇ ਸਵਾਗਤ ਹੈ। ਅੱਜ ਦਾ ਵੀਡੀਓ ਲੈ ਕੇ ਟਕਸਾਲੀ ਪਰਨੇ ਵੀਡੀਓ ਜੀ, ਲੈਂਥ 4 ਮੀਟਰ, ਕੱਪੜਾ ਜਿਹੜਾ ਫੁੱਲ ਵਰਤਿਆ। ਤੇ ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਚੰਗੀ ਤਰ੍ਹਾਂ ਕੰਘਾ ਕਰ ਲੈਣਾ। ਕੰਘਾ ਕਰਕੇ ਫਿਰ ਆਪਣੇ ਸਿਰ ਦੇ ਸੈਂਟਰ ਜਿਹੜਾ ਆਪਾਂ ਜੂੜਾ ਕਰ ਲੈਣਾ। ਸਿਰ ਦੇ ਸੈਂਟਰ ਜੂੜਾ ਕਰਕੇ ਜਿਹੜਾ ਤੁਸੀਂ ਜੂੜਾ ਉਹ ਗੱਠ ਵਾਲਾ ਵੀ ਕਰ ਸਕਦੇ ਹੋ, ਬਿਨਾਂ ਗੱਠ ਵਾਲਾ ਵੀ ਕਰ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਜੂੜਾ ਉਹ ਜਿਹੜਾ ਕਰ ਲੈਣਾ। ਜਿਨ੍ਹਾਂ ਵੀਰਾਂ ਦਾ ਅੰਮ੍ਰਿਤ ਛਕਿਆ, ਉਹਨਾਂ ਵੀਰਾਂ ਨੇ ਜਿਹੜਾ ਆਪਣਾ ਕੰਘਾ ਉਹ ਆਪਣੇ ਜੂੜੇ ਦੀ ਬੈਕ ਸਾਈਡ 'ਤੇ ਦੇ ਲੈਣਾ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪਰਨਾ ਲੈਣਾ, ਪਰਨੇ ਦੇ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਦੂਜੇ ਕਿਨਾਰੇ ਨੂੰ ਇਕੱਠਾ ਕਰ ਲੈਣਾ ਤੇ ਇਹਦੇ ਇੱਕ ਟ੍ਰਾਇੰਗਲ ਪੂਣੀ ਬਣਾ ਕੇ ਫਿਰ ਲੜ ਜਿਹੜਾ ਆਪਾਂ ਲੜ ਬਣਾਇਆ ਸੀ, ਟ੍ਰਾਇੰਗਲ ਪੂਣੀ ਕਰੀ ਸੀ ਉਹਦੀ, ਉਹਨੂੰ ਸਿਰ ਦੇ ਉੱਤੇ ਰੱਖਣਾ ਹੈ। ਸਿਰ ਦੇ ਉੱਪਰ ਰੱਖ ਕੇ ਤੇ ਫਿਰ ਜਿਹੜਾ ਆਪਣੇ ਖੱਬੇ ਸਾਈਡ ਤੋਂ ਛੋਟਾ ਲੜ ਹੁੰਦਾ, ਉਹਨੂੰ ਆਪਾਂ ਜੂੜੇ ਥੱਲੇ 'ਚ ਹੀ ਲੈ ਕੇ ਆਉਣਾ, ਕੰਨ ਦੇ ਉੱਪਰ 'ਚ ਹੀ ਜੂੜੇ ਥੱਲੇ 'ਚ ਲਿਆ ਕੇ ਲੜ ਨੂੰ। ਤੇ ਫਿਰ ਉਸ ਤੋਂ ਬਾਅਦ ਜਿਹੜਾ ਉਹ ਤੋਂ ਅਗਲਾ ਲੜ ਆ, ਉਹਨੂੰ ਉਦੋਂ ਆਪਣੇ ਸੱਜਾ ਕੰਨ ਕਵਰ ਕਰਕੇ ਤੇ ਫਿਰ ਆਪਣਾ ਜਿਹੜਾ ਲੜ ਨੂੰ ਗੋਲਾਈ 'ਚ ਕਰਕੇ ਤੇ ਕੇਸ ਨੂੰ ਜਿਹੜੇ ਆਪਣੇ ਅੰਦਰ ਨੇ ਕਰਕੇ ਤੇ ਫਿਰ ਨਾਲ ਦੀ ਨਾਲ ਬਾਜ ਫੇਰ ਕੇ ਉਹਦੇ ਆਪਣੇ ਜਿਹੜੇ ਕੇਸ ਨੇ ਅੰਦਰ ਕਰਕੇ ਫਿਰ ਜਿਹੜਾ ਲੜ ਨੂੰ ਗੋਲ ਕਰਕੇ ਲਗਾ ਦੇਣਾ। ਜਿੰਨਾ ਆਪਾਂ ਪਹਿਲਾਂ ਕੰਨ ਨੂੰ ਢਕਿਆ, ਉਨਾ ਆਪਾਂ ਕੰਨ ਢੱਕ ਕੇ ਜਿਹੜਾ ਲੜ ਨੂੰ ਲਗਾਉਣਾ। ਤੇ ਹੁਣ ਜਿਹੜਾ ਲੜ ਲਿਆ, ਇਹਦੀ ਆਪਾਂ ਜਿਹੜੀ ਸੈਟਿੰਗ ਕਰ ਲੈਣੀ ਆ। ਜਿਹੜਾ ਉੱਤੇ ਲੜ ਛੱਡੇ ਉਹਨਾਂ ਜਿਹੜਾ ਆਪਾਂ ਸਰੋਂ ਕਵਰ ਕਰਨਾ ਤਾਂ ਉਹਨੂੰ ਪਹਿਲਾਂ ਹੀ ਆਪਾਂ ਖਿੱਚ ਲੈਣਾ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਦੋ ਹੀ ਕਿਨਾਰੇ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਨਾ।
ਤੇ ਫਿਰ ਜਿੰਨਾ ਆਪਾਂ ਪਹਿਲੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਵਾਲ ਜਿਹੜੇ ਆਪਣੇ ਹਿਸਾਬ ਨਾਲ ਤੁਸੀਂ ਵੱਧ ਜਾਂ ਘੱਟ ਪਾ ਕੇ ਜਿਹੜਾ ਲੜ ਨੂੰ ਲਗਾਉਣਾ। ਵਾਲ ਜਿਹੜੇ ਆਪਾਂ ਚੰਗੀ ਤਰ੍ਹਾਂ ਸੰਘਣੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ, ਲਗਾਉਣ ਤੋਂ ਬਾਅਦ ਲੜ ਨੂੰ ਬੈਕ ਤੋਂ ਦੱਬ ਲੈਣਾ ਇੱਕ ਵਾਰ। ਫਿਰ ਜਿਹੜਾ ਆਪਣਾ ਲੜ ਲਾਇਆ, ਹੁਣ ਇਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਵਿੱਚ ਕਰ ਲੈਣਾ ਤੇ ਫਿਰ ਦੋਵੇਂ ਕਿਨਾਰੇ ਇਕੱਠੇ ਕਰਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਲੈਣੀ ਆ। ਤੇ ਫਿਰ ਲੜ 'ਚ ਜਿਹੜਾ ਆਪਾਂ ਵਾਲ ਨੇ ਪਾਉਣੇ ਹਨ, ਲੜ 'ਚ ਜਿਹੜੇ ਆਪਾਂ ਵਾਲ ਪਾ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਲੜ ਨੂੰ ਵਾਲ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਵਾਲਾਂ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਲੋਡ ਕਰਕੇ ਲੜ ਨੂੰ ਲਗਾਉਣਾ। ਤੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਣਾ ਨਹੀਂ, ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਹੁਣ ਜਿਹੜੇ ਆਪਾਂ ਲੜ ਲਏ ਸੀ, ਉੱਥੇ ਜਿਹੜੇ ਆਪਾਂ ਵਾਲ ਪਾਏ ਸੀ, ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਜਿਹੜੇ ਤੁਸੀਂ ਵਾਲ ਸੰਘਣੇ ਕਰ ਲਈ ਸੂਈ ਜਾਂ ਬਾਜ ਜਾਂ ਆਪਣਾ ਜਿਹੜਾ ਪੌਕ ਪੈਨ ਵਰਤ ਸਕਦੇ ਹੋ।
ਤੇ ਨਾਲ ਦੇ ਬਾਕੀ ਪਰ ਜਿਹੜੀ ਆਪਾਂ ਸੈਟਿੰਗ ਪਰਨੇ ਜਿਹੜੀ ਆਪਣੀ ਸੈਟਿੰਗ ਉਹ ਜਿਹੜੀ ਕਰੀ ਜਾਣੀ ਆ। ਤੇ ਚਾਰੇ ਪਾਸੇ ਜਿਹੜੇ ਆਪਣੇ ਵਾਲ ਜਿਹੜੇ ਉਹ ਵੀ ਲੋਡ ਕਰ ਲੈਣੇ ਨੇ। ਤੇ ਜਿਹੜੇ ਵੀ ਸਾਡੀ YouTube channel ਤੇ ਨਵੇਂ ਨੇ, ਉਹ ਸਾਡੀ YouTube channel subscribe ਜ਼ਰੂਰ ਕਰਿਓ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਨ ਤੋਂ ਬਾਅਦ ਫਿਰ ਜਿਹੜੇ ਆਪਾਂ ਉਸ ਵਿੱਚ ਉਹ ਵਾਲ ਜਿਹੜੇ ਇਕੱਠੇ ਕਰਨੇ ਹਨ। ਤੇ ਫਿਰ ਜਿੱਥੇ ਆਪਣੇ ਪਹਿਲਾਂ ਤੋਂ ਵਾਲ ਮੁੱਕ ਜਾਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਜਿਹੜਾ ਲੜ ਨੂੰ ਲਗਾ ਲੈਣਾ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਜਿਹੜੇ ਵੀ ਸਾਡੇ ਫੇਸਬੁੱਕ ਤੇ ਨਵੇਂ ਨੇ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ, ਉਹ ਸਾਡੀ YouTube channel subscribe ਜ਼ਰੂਰ ਕਰਿਓ।
ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਦੋ ਹੀ ਕਿਨਾਰੇ ਇਕੱਠੇ ਕਰਕੇ ਤੇ ਫਿਰ ਜਿਹੜੇ ਆਪਾਂ ਵਾਲ ਨੇ ਇਕੱਠੇ ਕਰਨੇ ਆ ਉਸ ਲੜ ਚੋਂ ਵਾਲ ਜਿਹੜੇ ਆਪਾਂ ਇਕੱਠੇ ਕਰਕੇ ਜਿਹੜਾ ਲੜ ਨੂੰ ਲਗਾਉਣਾ। ਤੇ ਬਾਕੀ ਵਾਲਾਂ ਦੀ ਵੀਡੀਓ ਆਪਾਂ ਸੈਟਿੰਗ ਨਾਲ ਨਾਲ ਦੀ ਨਾਲ ਕਰੀ ਜਾਣੀ ਆ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲੇ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰਕੇ ਉਹਦੇ ਇੱਕ ਟਾਈਪ ਦੀ ਪੁਣੀ ਬਣਾ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਖੋਲ ਕੇ ਫਿਰ ਉਹਦੇ ਵਿੱਚ ਵਾਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਜਿਹੜਾ ਆਪਾਂ ਲੜ ਦੇ ਵਾਲ ਜਿਹੜੇ ਉਹ ਲੋਡ ਕਰਕੇ ਲੜ ਨੂੰ ਲਗਾ ਲੈਣਾ। ਤੇ ਫਿਰ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਹੁਣ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰਕੇ ਤੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਪਰਨੇ ਫਾਈਨਲ ਟੱਚ ਦੇਵਾਂਗੇ। ਤੇ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਣਾ ਬਾਕੀ ਦਾ ਲੜ ਬਚ ਜਾਂਦਾ, ਜਿੱਥੋਂ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰਦੇ ਉਹਦੇ ਥੱਲੇ ਜਿਹੀ ਲਿਆ ਕੇ ਲੜ ਨੂੰ ਉੱਪਰ ਦੱਬ ਲੈਣਾ।
ਤੇ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰਕੇ ਪਰਨੇ ਜਿਹੜਾ ਆਪਾਂ ਫਾਈਨਲ ਰੱਖ ਲਵਾਂਗੇ, ਬਾਲ ਨੇ ਉਹ ਲੋਡ ਕਰਕੇ ਜਿਹੜੇ ਆਪਣੇ ਕੇਸ ਬਾਹਰ ਆ ਜਾਂਦੇ ਆ, ਉਹਨਾਂ ਨੂੰ ਆਪਾਂ ਬਾਲ ਨਾਲ ਅੰਦਰ ਕਰ ਲੈਣਾ ਹੈ। ਤੇ ਜਲਦੀ ਹੀ ਨਵੀਂ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।